ਦੀ ਜੋੜ ਮੇਲੇ ਤੇ ਜਿਹੜਾ ਲੰਗਰ ਲਾਇਆ ਗਿਆ ਮਕਸੂੜੇ ਨਗਰ ਵੱਲੋਂ, ਨਗਰ ਨਿਵਾਸੀ ਮਕਸੂੜਾ ਨਗਰ ਦੇ, ਇਹ ਡੂਮ ਦੇ ਪੁਲ ਤੇ ਲਾਇਆ ਜਾਂਦਾ ਸੀ। ਐਤਕੀ ਵਾਰ ਇਹਨਾਂ ਨੇ ਭੱਠੇ ਦੇ ਲਾਇਆ ਲੰਗਰ। ਨੌਜਵਾਨ ਮੇਰੇ ਵੀਰ ਸਾਰੇ ਖੜੇ ਨੇ, ਜਿੰਨੇ ਵੀ ਨੌਜਵਾਨ ਵੀਰ ਖੜੇ ਨੇ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਲੰਗਰ ਜਿਹੜਾ ਲਾਇਆ ਜਾਂਦਾ, ਇਹ ਪਿੰਡ ਮਕਸੂਦੜਾ ਦੇ ਸਮੂਹ ਨੌਜਵਾਨਾਂ ਵੱਲੋਂ ਲੰਗਰ ਲਾਇਆ ਗਿਆ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਜਿਹੜਾ ਲੰਗਰ ਲਾਇਆ ਜਾਂਦਾ ਤੇ ਇਹ ਬਹੁਤ ਹੀ ਪਹਿਲਾਂ ਤੋਂ ਲੰਗਰ ਲੱਗਦਾ। ਪਹਿਲਾਂ ਡੂਮ ਦੇ ਪੁਲ ਤੇ ਲੰਗਰ ਲਾਉਂਦੇ, ਉੱਥੇ ਜਗ੍ਹਾ ਨਾ ਹੋਣ ਕਰਕੇ ਲੰਗਰ ਲਾਇਆ ਜਾਂਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਮਾਤਾ ਗੁਜਰ ਕੌਰ ਦੀ ਯਾਦ ਵਿੱਚ ਅਸੀਂ ਇਹ ਲੰਗਰ
23 ਦਸੰਬਰ ਤੋਂ ਸ਼ਾਮ ਨੂੰ ਸ਼ੁਰੂ ਕੀਤਾ ਜੀ। ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਔਰ ਸਾਡੇ ਪਿੰਡ ਦੇ ਨੌਜਵਾਨਾਂ ਦਾ ਜੋਸ਼ ਆ, ਉਤਸ਼ਾਹ, ਔਰ ਅਸੀਂ ਹਮੇਸ਼ਾ ਇਹੀ ਚਾਹੁੰਦੇ ਹਾਂ ਕਿ ਹਰ ਸਾਲ ਚੜ੍ਹਦੀ ਕਲਾ ਵਿੱਚ ਇਸੇ ਤਰ੍ਹਾਂ ਸਾਡਾ ਲੰਗਰ ਚੱਲਦਾ ਰਹੇ ਔਰ ਹਮੇਸ਼ਾ ਮਾਤਾ ਗੁਜਰੀ ਦਾ ਤੇ ਬੱਚਿਆਂ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਡੇ ਉੱਤੇ ਹੱਥ ਰਹੇ।
ਤੇ ਇਹ ਸਮੂਹ ਨਗਰ ਵਾਸੀਆਂ ਵੱਲੋਂ?
ਇਹ ਜੀ ਸਮੂਹ ਨਗਰ ਵਾਸੀ ਪਿੰਡ ਮਕਸੂਦੜਾ ਨੌਜਵਾਨ ਸਭਾ ਗੁਰੂ ਰਵਿਦਾਸ ਕਮੇਟੀ ਮਕਸੂਦੜਾ ਵੱਲੋਂ ਆ ਔਰ ਸਾਰੇ ਪਿੰਡ ਵੱਲੋਂ ਸਮਰਪਿਤ ਆ। ਅਸੀਂ ਜੀ ਇਹ 25, 26, 27, 28 ਤਰੀਕ ਨੂੰ ਸ਼ਾਮ ਤੱਕ ਸਾਡਾ ਲੰਗਰ ਚੱਲੇਗਾ ਜੀ। ਉਸ ਤੋਂ ਬਾਅਦ ਅਸੀਂ ਸਮਾਪਤੀ ਕਰਾਂਗੇ ਜੀ ਤੇ ਸ਼ਹੀਦੀ ਦਿਵਸ ਤੱਕ ਇਹ ਹੈ ਸਾਡਾ ਜੀ।
ਬਾਈ ਜੀ, ਇਹਨਾਂ ਦਾ ਜਿਹੜਾ ਲੰਗਰ ਲੱਗਦਾ ਲੰਗਰ, ਉਹ ਪੁਰਾਤਨ ਲੰਗਰ ਆ, ਡੂਮ ਦੇ ਪੁਲ ਤੇ ਲੰਗਰ ਲੱਗਿਆ ਹੁੰਦਾ ਸੀਗਾ, ਕਿਉਂਕਿ ਬਾਈ ਜੀ ਉਹਨਾਂ ਨੇ 23 ਤਰੀਕ ਤੋਂ ਲੰਗਰ ਸ਼ੁਰੂ ਕੀਤਾ, ਜਿਹੜਾ 28 ਤਰੀਕ ਤੱਕ ਸਮਾਪਤੀ ਆ ਲੰਗਰ ਦੀ। ਲੰਗਰ ਇਹਨਾਂ ਨੇ ਪੂਰਾ ਪ੍ਰਸਾਦੇ ਪਾਣੀ ਦਾ ਛਕਾਇਆ ਲੰਗਰ, ਪ੍ਰਸਾਦਾ ਪਾਣੀ, ਚਾਹ ਪਾਣੀ, ਰਸ ਦਾ ਬਗੈਰ ਦਾ ਲੰਗਰ ਚੱਲਦਾ। ਤੇ ਬਾਈ ਜੀ ਉਹਨਾਂ ਨੂੰ ਜਿਹੜੇ ਵੀ ਮੇਰੇ ਵੀਡੀਓ ਦੇਖਦੇ ਨੇ, ਉਹ ਇੱਥੇ ਜੋ ਵੀ ਸੇਵਾ ਇੱਥੇ ਭੇਜਣ ਜ਼ਰੂਰ ਲੰਗਰ 'ਚ, ਕਿਉਂਕਿ ਡੂਮ ਦੇ ਪੁਲ ਤੇ ਲੰਗਰ ਲੱਗਿਆ ਹੁੰਦਾ ਸੀ। ਇਸ ਟਾਈਮ ਇਹ ਲੰਗਰ ਭੱਠੇ ਤੇ ਲੱਗਿਆ ਹੋਇਆ ਲੰਗਰ। ਤੁਸੀਂ ਮੇਰੇ ਮਗਰ ਦੇਖੋ, ਜਿੰਨੀ ਵੀ ਸਾਰੀ ਸੰਗਤ ਆ, ਸਾਰੀ ਇੱਥੋਂ ਦੀ ਹੋ ਕੇ ਜਾਂਦੀ ਹੈ ਟਰਨ, ਕਿਉਂਕਿ ਇਹ ਲੰਗਰ ਜਿਹੜਾ ਸਾਰਾ ਫਤਿਹਗੜ੍ਹ ਸਾਹਿਬ ਤੋਂ ਸੰਗਤ ਆਉਂਦੀ ਜਾਂਦੀ। ਇਹ ਮੇਨ ਰੋਡ ਜਿਹੜਾ ਜਗੇੜੇ ਤੋਂ ਰਾੜਾ ਸਾਹਿਬ ਰੋਡ ਪੈਂਦਾ, ਉਸ ਰੋਡ ਤੇ ਲੰਗਰ ਲੱਗਿਆ ਹੋਇਆ। ਵੱਧ ਤੋਂ ਵੱਧ ਸੰਗਤ ਇੱਥੇ ਆਵੇ, ਸੇਵਾ ਵੀ ਕਰਾਵੇ, ਲਾਗੇ ਦੇ ਪਿੰਡਾਂ ਦੇ ਕੋਈ ਸੇਵਾ ਦੇ ਕੇ ਵੀ ਜਾਵੇ, ਲੰਗਰ 'ਚ ਸੇਵਾ ਵੀ ਦੇ ਕੇ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਗਰ ਲੰਗਰ ਜਿਹੜਾ ਤਿਆਰ ਕਰਦੀਆਂ ਨੇ ਬੀਬੀਆਂ, ਜਿੱਥੇ ਸਬਜ਼ੀ ਤਿਆਰ ਕਰਦੀਆਂ, ਉੱਥੇ ਸੇਵਾ ਕਰਦੀਆਂ ਨੇ ਬੀਬੀਆਂ, ਬੱਚੇ ਸਾਰੇ ਮਟਰ ਕੱਢਦੇ ਨੇ, ਕੋਈ ਸਬਜ਼ੀਆਂ ਤਿਆਰ ਹੁੰਦਾ, ਕਿਉਂਕਿ ਲੰਗਰ ਦੀ ਜਿਹੜੀ ਮੂਹਰੇ ਆ ਬੈਕਗਰਾਉਂਡ ਲੰਗਰ ਦਾ ਚੱਲਦਾ ਸਾਰਾ। ਇਹਨਾਂ ਦਾ ਲੰਗਰ ਪੁਰਾਤਨ ਆ। ਆਹ ਦੇਖੋ, ਬੀਬੀਆਂ ਜਿਹੜੀਆਂ ਨੇ ਸਾਰੀਆਂ ਲੰਗਰ ਸਬਜ਼ੀ ਦੀ ਤਿਆਰੀ ਕਰਦੀਆਂ ਨੇ, ਜਿੱਥੇ ਪ੍ਰਸਾਦਾ ਦੇਖੋ।
ਮਿੱਸਾ ਪ੍ਰਸਾਦਾ ਚੱਲਦਾ ਜਿੱਥੇ ਇੱਥੇ ਸਾਰਾ ਮਾਈਆਂ ਬੀਬੀਆਂ ਬੜੀ ਸ਼ਰਧਾ ਨਾਲ ਸੇਵਾ ਕਰਦੀਆਂ ਨੇ, ਆ ਕੇ ਸਾਰਾ ਪ੍ਰਸਾਦਾ ਪਾਣੀ ਤਿਆਰ ਕਰਦੀਆਂ ਨੇ। ਇਹ ਮਸੂੜੇ ਨਗਰ ਦੇ ਜਿਹੜਾ ਲੰਗਰ ਲਗਾਇਆ ਜਾਂਦਾ ਉਸ ਵੱਲੋਂ ਆ, ਕਿਉਂਕਿ ਇਹ ਅੱਗੇ ਡੂਮ ਦੇ ਪੁਲ ਤੇ ਲੱਗਿਆ ਹੁੰਦਾ ਸੀ ਲੰਗਰ, ਕਿਉਂਕਿ ਹੁਣ ਉੱਥੇ ਜਗ੍ਹਾ ਹੈ ਨਹੀਂ ਸੀ, ਗੱਡੀਆਂ ਵੀ ਨਹੀਂ ਸੀ ਖੜਦੀਆਂ, ਤੇ ਇਹਨਾਂ ਨੇ ਬਹੁਤ ਵਧੀਆ ਗੱਲ ਸੋਚੀ ਹੈ ਜਿਹੜਾ ਇੱਥੇ ਭੱਠੇ ਤੇ ਲੰਗਰ ਲਾਉਂਦੇ ਨੇ, ਕਿਉਂਕਿ ਇਹ ਲੰਗਰ ਜਿੰਨਾ ਵੀ ਤਿਆਰ ਕੀਤਾ ਜਾਂਦਾ ਇੱਥੇ ਬੀਬੀਆਂ ਨੇ, ਸਾਡੀਆਂ ਮਾਈਆਂ ਬੀਬੀਆਂ, ਭੈਣਾਂ, ਸਾਡੀਆਂ ਮਾਤਾਵਾਂ ਸਾਰੇ ਲੰਗਰ ਰਲ ਮਿਲ ਕੇ ਤਿਆਰ ਕਰਦੀਆਂ ਨੇ। ਆਉਂਦੀਆਂ ਜਾਂਦੀਆਂ ਸੰਗਤਾਂ ਲਈ ਤਿਆਰ ਲੰਗਰ ਮਿਲਦਾ। ਮਤਲਬ ਹਲਵਾਈ ਦਾ ਕੰਮ ਆ ਬਾਈ ਜੀ ਹੋਣੀ ਕਰ ਰਹੇ ਨੇ ਇੱਥੇ। ਸਾਰਾ ਚਾਹ ਨਾਲ ਦੀ ਨਾਲ ਗਰਮਾ ਗਰਮ ਤਿਆਰ ਕਰਦੇ ਨੇ, ਨਾਲ ਸਾਰਾ ਸਬਜ਼ੀ ਦਾ ਪ੍ਰਸਾਦੇ ਪਾਣੀ ਅੰਦਰ ਤਿਆਰ ਹੁੰਦਾ। ਇਹ ਭੱਠੇ 'ਚ ਆ, ਕੋਈ ਡੂਮ ਦੇ ਪੁਲ ਤੇ ਜਗ੍ਹਾ ਹੈ ਨਹੀਂ ਤੀ, ਜਗ੍ਹਾ ਕਾਰਨ ਕਰਕੇ ਇੱਥੇ ਹੀ ਇਹਨਾਂ ਨੇ ਬਹੁਤ ਵਧੀਆ ਸੋਚਿਆ, ਕਿਉਂਕਿ ਭੱਠੇ ਤੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਆਤਮਾ ਸਿੰਘ ਜੀ।
ਆਤਮਾ ਸਿੰਘ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ।
ਠੀਕ ਹੋ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਲੰਗਰ ਲੱਗਦੇ ਨੂੰ ਇੱਥੇ?
ਇੱਥੇ ਜੀ ਮਤਲਬ 10-11 ਸਾਲ ਹੋ ਗਏ ਜੀ।
ਡੂਮ ਦੇ ਪੁਲ ਤੇ ਹੋ ਗਏ ਨਾ?
ਹਾਂਜੀ, ਪਹਿਲਾਂ ਡੂਮ ਦੇ ਪੁਲ ਤੇ ਸੀਗਾ ਜੀ।
ਪੁਰਾਣਾ ਡੂਮ ਦੇ ਪੁਲ ਤੇ ਲੰਗਰ ਲੱਗਦਾ ਰਿਹਾ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਇੱਥੇ ਬਾਰੇ ਕਿਵੇਂ ਸੋਚ ਲਿਆ ਵੀ ਇੱਥੇ ਲੈ ਕੇ ਆਈਏ?
ਇੱਥੇ ਜੀ ਮਤਲਬ ਉੱਥੇ ਜਗ੍ਹਾ ਘੱਟ ਸੀਗੀ, ਇੱਥੇ ਜਗ੍ਹਾ ਵਾਧੂ ਹੈ, ਨਾਲੇ ਅੰਦਰ ਟਰਾਲੀਆਂ, ਟਰੱਕ ਸਭ ਕੁਝ ਅੰਦਰ ਆਉਂਦਾ ਜੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਕੀਤਾ ਉੱਥੇ।
ਹਾਂਜੀ, ਬਹੁਤ ਵਧੀਆ ਜੀ।
ਇੱਥੇ ਬਾਈ ਜੀ ਗੱਲ ਇਹ ਆ ਵੀ ਸੇਫਟੀ ਆ।
ਹਾਂ, ਸੇਫਟੀ ਆ ਜੀ, ਪਾਣੀ।
ਇੱਥੇ ਕਿਸੇ ਸਾਡੀਆਂ ਮਾਈਆਂ ਬੀਬੀਆਂ ਨੇ, ਭੈਣਾਂ ਨੇ ਬਾਥਰੂਮ ਜਾਣਾ ਜਾਂ ਕਿਤੇ ਹੋਰ ਕੰਮਕਾਰ ਨੇ ਬਾਈਆਂ ਵਾਸਤੇ ਵੀ, ਉਹ ਸਾਰਾ ਮਤਲਬ ਇੱਥੇ ਨਾਲੇ ਬਣੇ ਹੋਏ ਨੇ, ਲੈਟਰਿਨ ਬਾਥਰੂਮ ਵੀ ਨੇ, ਉੱਥੇ ਕੁਝ ਨਹੀਂ ਸੀਗਾ। ਕਿਉਂਕਿ ਇੱਥੇ ਮੇਨ ਪ੍ਰੋਬਲਮ ਬਾਈ ਜੀ ਜਿਹੜਾ ਲਾਈਟ ਦਾ ਪ੍ਰਬੰਧ ਨਹੀਂ ਸੀਗਾ ਤੇ ਪਾਣੀ ਦਾ ਪ੍ਰਬੰਧ ਆ ਇੱਥੇ ਸਾਰਾ ਕੁਝ।
ਹਾਂਜੀ, ਪਾਣੀ ਦਾ ਵੀ ਸਾਧਨ ਬਹੁਤ ਹੈ ਜੀ ਇੱਥੇ। ਉਹ ਵੀ ਬਹੁਤ ਹੈ ਜੀ।
ਇੱਥੇ ਭੱਠੇ ਵਾਲਿਆਂ ਵੱਲੋਂ ਵੀ ਤੁਹਾਨੂੰ ਸਹਿਯੋਗ ਦਿੱਤਾ ਗਿਆ ਕੁਝ?
ਹਾਂਜੀ, ਬਹੁਤ ਜ਼ਿਆਦਾ ਜੀ, ਜਿੰਨਾ ਵੀ ਕਹਿ ਦੋ ਜੀ, ਇੰਨਾ ਤਾਂ ਕੋਈ ਸਹਿਯੋਗ ਦਿੰਦਾ ਨਹੀਂ ਜਿੰਨਾ ਉਹਨਾਂ ਨੇ ਦਿੱਤਾ ਜੀ।
ਚਲੋ ਬਾਈ ਜੀ, ਭੱਠੇ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਆਪਦੇ ਚੈਨਲ ਵੱਲੋਂ ਵੀ ਧੰਨਵਾਦ ਕਰਦੇ ਜਿਹੜੇ ਸਮਾਜ ਦੀ ਇਸ ਸੇਵਾ ਪਿੱਛੇ ਆਪਣਾ ਬਣਦਾ ਯੋਗਦਾਨ ਪਾਉਂਦੇ ਨੇ। ਕਿਉਂਕਿ ਹੋਰ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਦੱਸੋ, ਸੰਗਤ ਨੂੰ ਕਹੀਏ।
ਬਹੁਤ ਸੰਗਤ ਨੇ ਜੀ, ਬਹੁਤ ਸਾਡੇ ਨਗਰ ਨੇ, ਬੜੀ ਘੜਾਣੀ ਨੇ ਜਾਂ ਮਤਲਬ ਰਾਣੋ ਨੇ, ਛੋਟੀ ਘੜਾਣੀ, ਬਹੁਤ ਸਾਥ ਦਿੱਤਾ ਜੀ, ਬਹੁਤ ਜ਼ਿਆਦਾ।
ਤੇ ਮੈਂ ਮੇਰੇ ਵੀਰ ਕਢਾਣੀ ਵਾਲਿਆਂ ਨੂੰ ਵੀ, ਰਾਣੋ ਵਾਲਿਆਂ ਨੂੰ ਵੀ, ਧਮੋਟ ਵਾਲਿਆਂ ਨੂੰ ਵੀ, ਜਿਹੜੇ ਵੀ ਜਿੱਥੇ ਜਿੱਥੇ ਇੱਧਰ ਨੇੜੇ ਪੈਂਦਾ ਨਾ, ਉਹ ਤਿਲ ਫੁੱਲ ਜਿੰਨਾ ਵੀ ਕੋਈ ਸਬਜ਼ੀ ਭੇਜ ਦਿਓ, ਕੋਈ ਦੁੱਧ ਭੇਜ ਦਿਓ, ਕੋਈ ਭੇਜ ਦਿਓ, ਕਿਉਂਕਿ ਲੰਗਰ ਇਹ ਸਭ ਦਾ ਸਾਂਝਾ ਹੁੰਦਾ। ਇਕੱਲਾ ਇਹ ਮਸੂੜੇ ਦਾ ਲੰਗਰ ਨਹੀਂ, ਇਹ ਪੂਰੇ ਇਲਾਕੇ ਦਾ ਲੰਗਰ ਬਣ ਜਾਂਦਾ, ਕਿਉਂਕਿ ਰੋਡ ਇਹ ਜਿਹੜਾ ਡੂਮ ਦਾ ਪੁਲ ਪੈਂਦਾ ਨਾ, ਇਹ ਸਮੂਹ ਇਲਾਕੇ ਨੂੰ ਪੈ ਜਾਂਦਾ, ਰਾਣੇ ਨੂੰ ਵੀ ਪੈਂਦਾ, ਧਮੋਟ ਨੂੰ ਵੀ ਪੈ ਜਾਂਦਾ ਪੁਲ, ਇਹ ਇੱਧਰ ਨੂੰ ਵੀ ਪੈ ਜਾਂਦਾ, ਸਾਰਿਆਂ ਨੂੰ ਪੁਲ ਪੈਂਦਾ। ਮੇਰੀ ਜਿੰਨੀ ਵੀ ਸੰਗਤ ਦੇਖ ਰਹੀ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਫੇਰ ਗੁਜ਼ਾਰਿਸ਼ ਕਰਦਾ, ਕਿਉਂਕਿ ਤੁਸੀਂ ਜਿੰਨਾ ਵੀ ਹੋ ਸਕਦਾ ਇਸ ਲੰਗਰ 'ਚ ਤਿਲ ਫੁੱਲ ਭੇਜੋ, ਕਿਉਂਕਿ ਇਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਹਾਨ ਲੰਗਰ ਜਿਹੜੇ ਤਿਆਰ ਕੀਤੇ ਗਏ ਨੇ। ਥਾਂ ਥਾਂ ਲੰਗਰ ਚੱਲਦੇ ਨੇ, ਪਰ ਜਿਹੜਾ ਇਸ ਲੰਗਰ ਦੀ ਪ੍ਰਥਾ ਇਹਨਾਂ ਦੀ 15-20 ਸਾਲ ਤੋਂ ਪੁਰਾਣਾ ਲੰਗਰ ਚੱਲਦਾ। ਪਹਿਲਾਂ ਰਾਣੋ ਦੇ ਲੰਗਰ ਲਾਉਂਦੇ ਸੀ ਜਾਂ ਹੋਰ ਵੀ ਲੰਗਰ ਲਾਉਂਦੇ ਸੀਗੇ। ਇੱਥੇ ਲੰਗਰ ਦੀ ਪ੍ਰਥਾ ਇਹ ਆ ਵੀ ਇੱਥੇ ਬਹੁਤ ਵਧੀਆ ਜਗ੍ਹਾ, ਨਾਲੇ ਖੜ੍ਹਨ ਨੂੰ ਜਗ੍ਹਾ, ਗੱਡੀਆਂ ਗੁੱਡੀਆਂ ਖੜ੍ਹ ਸਕਦੀਆਂ ਨੇ, ਨਾਲੇ ਪ੍ਰਸਾਦਾ ਪਾਣੀ ਛਕਣ ਲਈ ਵੀ ਜਗ੍ਹਾ ਵਧੀਆ ਬਣੀ ਹੋਈ ਆ। ਭਾਂਡੇ ਧੋਣ ਦੀ ਸੇਵਾ ਕਰਦੇ ਨੇ।
ਭਾਂਡੇ ਧੋਣ ਦੀ ਸੇਵਾ ਕਰਦੇ ਨੇ। ਦੇਖੋ, ਪਾਣੀ 'ਚ ਹੱਥ ਪਾਉਣ ਨੂੰ ਜੀ ਨਹੀਂ ਕਰਦਾ, ਕਹਿੰਦੇ ਅੱਜ ਭਾਂਡੇ। ਬਾਈ ਜੀ, ਸੇਵਾ ਕਰਦਿਆਂ ਦਾ ਮਨ ਲੱਗਦਾ ਪੂਰਾ? ਕਿਹੜਾ ਪਿੰਡ ਆਪ ਜੀ ਦਾ? ਮਸੂੜਾ ਹੀ ਨਗਰ ਆ। ਚਲੋ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸੇਵਾ ਕਰਦੇ ਹੋ। ਇਹ ਜਿਹੜਾ ਇਹਨਾਂ ਨੇ ਅੰਦਰ ਲੰਗਰ ਚੱਲਦਾ ਨਾ ਮਸੂੜੇ ਨਗਰ ਦਾ, ਅੰਦਰ ਭੱਠੇ ਦੇ ਅੰਦਰ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ ਬਾਈ ਜੀ। ਇਹ ਲੰਗਰ ਪੂਰਾ ਐਨ ਸਰਦਾ ਨਾਲ ਛਕਾਉਂਦੇ ਨੇ ਬਿਠਾ ਕੇ। ਸਬਜ਼ੀਆਂ ਬਣ ਰਹੀਆਂ ਨੇ, ਚਾਹ ਪਾਣੀ ਬਣ ਰਿਹਾ, ਉੱਥੇ ਪਰੌਠੇ ਵੀ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਇੱਥੇ ਲੰਗਰ ਛਕੋ ਬੈਠ ਕੇ, ਕਿਉਂਕਿ ਲੰਗਰ ਛਕਣ ਦੀ ਪ੍ਰਥਾ ਜਿਹੜਾ ਬੈਠ ਕੇ ਹੀ ਪੰਗਤ 'ਚ ਲੰਗਰ ਛਕਿਆ ਜਾਂਦਾ। ਬਾਈ ਜੀ, ਕੋ ਕਹਿਣਾ ਚਾਹੁੰਦੇ ਹੋ ਲੰਗਰ ਬਾਰੇ?
ਲੰਗਰ ਬਾਰੇ ਜੀ ਧੰਨਵਾਦ ਕਰਨਾ ਚਾਹੁੰਦਾ ਸੰਗਤ ਦਾ, ਜਿਹੜੀ ਆਰਾਮ ਨਾਲ ਬੈਠ ਕੇ ਸੰਗਤਾਂ ਵਿੱਚ ਛਕ ਰਹੀ ਹੈ। ਬੱਲੇ ਸੋ ਨਿਹਾਲ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਗੁਰੂ ਅਰਜਨ ਦੇਵ ਜੀ, ਤੇਗ ਬਹਾਦਰ।